ਤੁਸੀਂ ਜੁੜੇ Jasvinder Singh Bitta ਦੇ YouTube channel ਦੇ ਉੱਤੇ। ਪੰਜਾਬ ਦੇ ਵਿੱਚ ਇਹ ਚਰਚਾ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਿਆਸੀ ਸਮਝੌਤਾ ਹੈ, ਰਾਜਨੀਤਿਕ ਸਮਝੌਤਾ ਹੈ, ਚੋਣਾਂ ਸੰਬੰਧੀ ਸਮਝੌਤਾ ਹੈ, ਉਹ ਸਿਰੇ ਨਹੀਂ ਚੜ੍ਹੇਗਾ। ਪਰ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਵੀ ਕਹਿੰਦੇ ਨੇ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਸਟੈਂਡ ਲਿਆ ਹੈ, ਉਹਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸਿਆਸੀ ਕੱਦ ਹੈ ਉਹ ਹੋਰ ਉੱਚਾ ਹੋਇਆ ਹੈ। ਪਹਿਲਾਂ ਇਹ ਚਰਚਾ ਸੀ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੋਂ ਬਾਅਦ ਉਹਨਾਂ ਤੇ ਵੱਡੀ ਜ਼ਿੰਮੇਵਾਰੀ ਆਈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਤੇ ਰੁੱਸੇ ਹੋਏ ਆਗੂ ਬੀਬੀ ਜਾਗੀਰ ਕੌਰ ਨੂੰ ਉਹ ਪਾਰਟੀ ਦੇ ਵਿੱਚ ਸ਼ਾਮਲ ਕਰਨ ਦੇ ਲਈ ਸਫਲ ਰਹੇ। ਇਸ ਗੱਲ ਕਰਕੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੱਦ ਅੱਗੇ ਨਾਲੋਂ ਵਧਿਆ। ਬੀਤੇ ਦਿਨਾਂ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਆਗੂ ਸੁਨੀਲ ਜਾਖੜ ਔਰ ਇਸੇ ਤਰ੍ਹਾਂ ਹੀ ਸੁਖਪਾਲ ਸਿੰਘ ਖਹਿਰਾ, ਭਾਵੇਂ ਉਹ ਕਾਂਗਰਸ ਦੇ ਆਗੂ ਨੇ, ਉਹ ਵੀ ਇਹ ਗੱਲ ਕਰਦੇ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਜਾਬ ਦੇ ਵਿੱਚ ਹੋਂਦ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ ਔਰ ਉਹਦਾ ਜਿਹੜਾ ਪ੍ਰਭਾਵ ਹੈ ਉਹ ਉੱਠਣਾ ਚਾਹੀਦਾ ਹੈ। ਇਹਦਾ ਮਤਲਬ ਸੀਗਾ ਕਿ ਵਿਰੋਧੀ ਧਿਰ ਵੀ ਚਾਹੁੰਦੇ ਸਨ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਹੈ, ਜਿਹਨੂੰ ਚੈਲੰਜ ਕੀਤਾ ਗਿਆ, ਜਿਹਦੀਆਂ ਸੀਟਾਂ ਘਟ ਕੇ ਤਿੰਨ ਰਹਿ ਗਈਆਂ, ਦੋ ਵਾਰ ਸਰਕਾਰ ਰਹੀ ਔਰ ਅਕਾਲੀ ਭਾਜਪਾ ਦਾ ਜਦੋਂ ਗੱਠਜੋੜ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਉਹਦਾ ਗ੍ਰਾਫ ਹੈ ਜਿਹੜਾ ਬਹੁਤ ਹੇਠਾਂ ਚਲਾ ਗਿਆ। ਸੋ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਅਕਾਲੀ ਦਲ ਸਿਰਫ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਜਾਂਦਾ ਹੈ। ਤੇ ਹੁਣ ਜਦੋਂ ਲੋਕ ਸਭਾ ਚੋਣਾਂ ਨਵੇਂ ਸਿਰੇ ਹੋਣ ਜਾ ਰਹੀਆਂ ਨੇ ਦੋ ਹਜ਼ਾਰ ਚੌਵੀ, ਤਾਂ ਉਸ ਸਮੇਂ ਅਕਾਲੀ ਦਲ ਦੇ ਕੋਲੇ ਸਭ ਤੋਂ ਵੱਡਾ ਇੱਕ ਟਾਸਕ, ਇੱਕ ਚੈਲੰਜ ਕਿ ਅਕਾਲੀ ਦਲ ਹੁਣ ਆਪਣੇ ਆਪ ਨੂੰ ਸਰਵਾਈਵ ਕਿਵੇਂ ਕਰੇਗਾ। ਚਰਚਾਵਾਂ ਦਾ ਦੌਰ ਜਾਰੀ ਰਿਹਾ ਕਿ ਬੜੀ ਜਲਦੀ ਸਮਝੌਤਾ ਹੋ ਸਕਦਾ ਹੈ, ਕੋਈ ਦਸ ਸੀਟਾਂ ਦਾ, ਕੋਈ ਅੱਠ ਸੀਟਾਂ ਦਾ, ਕੋਈ ਪੰਜ ਸੀਟਾਂ ਦਾ, ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਚੱਲਦੀਆਂ ਰਹੀਆਂ। ਲੇਕਿਨ ਹੁਣ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਲਾਈਨ ਖਿੱਚ ਦਿੱਤੀ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਿਹੜੇ ਪੰਥਕ ਮੁੱਦੇ ਨੇ, ਜਿਹਦੇ 'ਚ ਬੰਦੀ ਸਿੰਘਾਂ ਦਾ ਮੁੱਦਾ ਸਭ ਤੋਂ ਅਹਿਮ ਹੈ, ਜੇਕਰ ਉਹ ਨਾ ਹੱਲ ਹੋਇਆ ਤਾਂ ਇਹ ਸਾਡਾ ਸਮਝੌਤਾ ਜਿਹੜਾ ਇਹ ਸਿਰੇ ਨਹੀਂ ਚੜ੍ਹੇਗਾ। ਸੋ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਗੱਠਜੋੜ ਨੂੰ ਲੈ ਕੇ ਬੀਜੇਪੀ ਦੇ ਅੰਦਰ ਵੀ ਜਿਹੜੀ ਹੈ ਖੁਸਰ ਫੁਸਰ ਹੋ ਰਹੀ ਹੈ। ਬੀਜੇਪੀ ਵੀ ਚਾਹੁੰਦੀ ਹੈ ਵੀ ਇਕੱਲਿਆਂ ਅਸੀਂ ਜੜ ਨਹੀਂ ਲਾ ਸਕਦੇ, ਕਿਉਂਕਿ ਬੀਜੇਪੀ ਕੋਲ ਲੀਡਰ ਨੇ, ਲੀਡਰ ਵੀ ਬਹੁਤੇ ਉਹਨਾਂ ਨੇ ਕਾਂਗਰਸ ਚੋਂ ਲੈ ਕੇ ਆਂਦੇ ਨੇ। ਇੱਥੋਂ ਤੱਕ ਕਿ ਸੁਨੀਲ ਜਾਖੜ ਕਾਂਗਰਸ ਦੇ ਪ੍ਰਧਾਨ ਰਹੇ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਤੇ ਉਹਨਾਂ ਦੇ ਸਾਥੀ ਜਿਹੜੇ ਨਾਲ ਦੇ, ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਦੋਸ਼ ਵੀ ਲੱਗਦੇ ਰਹੇ, ਉਹ ਆਪਣੇ ਆਪ ਨੂੰ ਲੀਡਰ ਤਾਂ ਸਾਬਤ ਕਰ ਸਕਦੇ ਨੇ ਲੇਕਿਨ ਵਰਕਰ ਨਹੀਂ ਸਾਬਤ ਕਰ ਸਕਦੇ। ਪਿੰਡਾਂ ਦੇ ਵਿੱਚ ਬੀਜੇਪੀ ਦਾ ਝੋਲਾ ਫੜਨ ਦੇ ਲਈ ਵਰਕਰ ਜਾਂ ਉਹਨਾਂ ਦੇ ਜਿਹੜੇ ਵੋਟਰ ਨੇ ਜਾਂ ਕਾਡਰ ਬੇਸ ਜਿਹੜੇ ਵਰਕਰ ਨੇ ਉਹ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ।
ਕਿਹੜੀ ਪਾਰਟੀ ਨੂੰ ਲੋਕ ਵੋਟ ਪਾਉਣ, ਉਹਨਾਂ ਨੂੰ ਇਹ ਨਹੀਂ ਦੱਸਿਆ ਗਿਆ, ਲੇਕਿਨ ਇਹ ਕਿਹਾ ਕਿ ਬੀਜੇਪੀ ਦਾ ਵੋਟ ਜਿਹੜਾ ਉਹ ਨਹੀਂ ਕਰਨ ਦਿੱਤਾ ਜਾਏਗਾ। ਕੱਲ੍ਹ ਬਠਿੰਡਾ ਦੇ ਵਿੱਚ ਇੱਕ ਮੀਟਿੰਗ ਕਰਦੇ ਨੇ, ਸੁਨੀਲ ਜਾਖੜ ਆਉਣ ਦੀ ਸੰਭਾਵਨਾ ਸੀ, ਤਾਂ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ ਤੇ ਉਸ ਦੇ ਵਿੱਚ ਸੁਨੀਲ ਜਾਖੜ ਪਹੁੰਚ ਨਹੀਂ ਸਕੇ ਜਾਂ ਟਾਲਾ ਵੱਟ ਗਏ। ਕਿਸਾਨ ਜਥੇਬੰਦੀਆਂ ਨੇ ਆਖਿਆ, ਜੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਤੇਰਾਂ ਸੀਟਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਲੰਧਰ ਹੋਵੇ, ਲੁਧਿਆਣਾ ਹੋਵੇ, ਪਟਿਆਲਾ ਹੋਵੇ, ਫਿਰੋਜ਼ਪੁਰ ਹੋਵੇ, ਸਾਰੀਆਂ ਸੀਟਾਂ ਦੇ ਉੱਤੇ ਅਸੀਂ ਚੋਣਾਂ ਲੜਾਂਗੇ। ਤਿਆਰੀ ਕਰ ਦਿੱਤੀ ਔਰ ਪੰਜਾਬ ਬਚਾਓ ਯਾਤਰਾ ਦਾ ਜਿਹੜਾ ਆਗਾਜ਼ ਕੀਤਾ ਅੰਮ੍ਰਿਤਸਰ ਤੋਂ ਖਡੂਰ ਸਾਹਿਬ, ਫਿਰ ਫਿਰੋਜ਼ਪੁਰ ਲੋਕ ਸਭਾ ਹਲਕਾ, ਇਸ ਤਰ੍ਹਾਂ ਹਲਕਾ ਵਾਈਜ਼ ਉਹਨਾਂ ਨੇ ਆਪਣੀ ਜਿਹੜੀ ਤਿਆਰੀ ਵਿੱਢ ਦਿੱਤੀ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਵੱਲੋਂ ਇੱਕ ਮਤਾ ਪਾਸ ਕਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਗੱਠਜੋੜ ਜਿਹੜਾ, ਉਹਦੇ ਤੇ ਇਸ ਸੰਬੰਧੀ ਸਵਾਲ ਉੱਠਣੇ ਸ਼ੁਰੂ ਹੋ ਗਏ। ਭਾਜਪਾ ਦੇ ਨੇਤਾ ਪੰਜਾਬ ਦੇ ਵਿੱਚ ਨਵੀਂ ਰਣਨੀਤੀ ਤਿਆਰ ਕਰ ਰਹੇ ਨੇ। ਸੁਨੀਲ ਜਾਖੜ ਕਹਿੰਦੇ ਆ ਕਿ ਸਾਡੇ ਕੋਲ ਪੁਖਤਾ ਉਮੀਦਵਾਰ ਹੈਗੇ ਨੇ, ਦੋ ਸੌ ਤੋਂ ਵੱਧ ਸਾਡੇ ਕੋਲੇ ਜਿਹੜੀਆਂ ਅਰਜ਼ੀਆਂ ਆ ਚੁੱਕੀਆਂ ਨੇ ਤੇ ਬੀਜੇਪੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਹਾਹਾਕਾਰ ਮੱਚੀ ਹੈ, ਹਰੇਕ ਸੀਟ ਦੇ ਉੱਤੇ ਦੋ ਜਾਂ ਤਿੰਨ ਉਮੀਦਵਾਰ ਨੇ। ਉਹ ਕਿਉਂ ਨੇ ਉਮੀਦਵਾਰ, ਉਹਦਾ ਕਾਰਨ ਕੁਝ ਹੋਰ ਹੈ ਜਿਹੜਾ ਸਮਾਂ ਆਉਣ ਤੇ ਪਤਾ ਲੱਗੇਗਾ। ਅਸਲ ਕਾਰਨ ਹੈ ਕਿ ਜਦੋਂ ਜਿਮਨੀ ਚੋਣਾਂ ਹੁੰਦੀਆਂ ਜਲੰਧਰ ਦੀਆਂ ਤੇ ਸੰਗਰੂਰ ਦੀਆਂ ਜਿਮਨੀ ਚੋਣਾਂ ਹੁੰਦੀਆਂ, ਤਾਂ ਇਹ ਤੋਂ ਪਹਿਲਾਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੁੰਦੀਆਂ, ਉਹਦੇ ਵਿੱਚ ਜਿਹੜੇ ਜਿਹੜੇ ਉਮੀਦਵਾਰ ਸਨ ਉਹਨਾਂ ਨੂੰ ਵਿੱਤੀ ਤੌਰ ਦੇ ਉੱਤੇ ਆਮ ਬੀਜੇਪੀ ਨੇ ਸਪੋਰਟ ਕੀਤੀ ਤੇ ਇਹ ਗੱਲ ਬਾਹਰ ਆ ਗਈ। ਕੁਝ ਆਗੂਆਂ ਤੇ ਪ੍ਰਸ਼ਨ ਵੀ ਉੱਠੇ, ਕੁਝ ਆਗੂਆਂ ਦੀ ਤਬਦੀਲੀ ਵੀ ਕੀਤੀ ਗਈ। ਉਹ ਵਿੱਤੀ ਜਿਹੜਾ ਸੰਸਾਧਨ ਆਏ ਸਨ ਉਹਨਾਂ ਦਾ ਪੂਰਾ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ। ਦਿੱਲੀ ਤੱਕ ਗੱਲ ਪਹੁੰਚੀ ਤੇ ਪੁਰਾਣੇ ਲੀਡਰਾਂ ਨੂੰ ਇਹ ਹੋ ਗਿਆ ਵੀ ਜੇ ਟਿਕਟ ਮੰਗ ਲਈ ਜਾਵੇ ਤਾਂ ਕੁਝ ਨਾ ਕੁਝ ਵਿੱਤੀ ਸੰਸਥਾ ਮਦਦ ਕਰ ਦੇਵੇਗੀ ਤੇ ਕੁਝ ਨਾ ਕੁਝ ਪਾਰਟੀ ਦਾ ਫੰਡ ਆ ਜਾਏਗਾ। ਵੋਟਾਂ ਪੈਣ ਜਾਂ ਨਾ ਪੈਣ, ਇਸ ਗੱਲ ਨਾਲ ਬੀਜੇਪੀ ਦੇ ਆਗੂਆਂ ਨੂੰ ਕੋਈ ਮਤਲਬ ਨਹੀਂ ਜੋ ਮੌਜੂਦਾ ਹਾਲਾਤ ਨੇ, ਕਿਉਂਕਿ ਜਿਹੜਾ ਵੀ ਵਿਅਕਤੀ ਨੂੰ ਪੁੱਛੋ ਬੀਜੇਪੀ ਦੇ ਨੂੰ, ਹਰ ਬੰਦਾ ਉਹ ਕਹਿੰਦਾ ਕਿ ਮੈਂ ਐਮਪੀ ਦਾ ਇਲੈਕਸ਼ਨ ਲੜਨਾ ਹੈ। ਜਦੋਂ ਉਹਨੂੰ ਵਿਧਾਨ ਸਭਾ ਦੇ ਹਲਕਾ ਪੁੱਛਦੇ ਨੇ ਵੀ ਨੌ ਵਿਧਾਨ ਸਭਾ ਹਲਕੇ ਦੇ ਵਿੱਚ ਵੋਟਾਂ ਕਿੰਨੀਆਂ ਨੇ ਤੇ ਤੁਹਾਡੀਆਂ ਵੋਟਾਂ ਪੈਣਗੀਆਂ ਕਿਵੇਂ, ਪਾਰਟੀ ਦਾ ਕਾਡਰ ਕੀ ਹੈ, ਪਾਰਟੀ ਦਾ ਤੁਸੀਂ ਜਿਹੜਾ ਮਨੋਬਲ ਕਿਵੇਂ ਉਠਾ ਸਕਦੇ ਹੋ, ਤਾਂ ਉਹਦੇ ਬਾਰੇ ਉਹਨਾਂ ਕੋਲ ਕੋਈ ਸਵਾਲ, ਕੋਈ ਜਵਾਬ ਨਹੀਂ। ਔਰ ਭਾਜਪਾ ਨੂੰ ਅਕਾਲੀ ਦਲ ਦੀ ਕੋਰ ਕਮੇਟੀ ਦੇ ਵਿੱਚ ਪਾਸ ਹੋਏ ਮਤਿਆਂ ਦੇ ਉੱਤੇ ਸਖਤ ਇਤਰਾਜ਼ ਵੀ ਹੈ ਔਰ ਕਿਸੇ ਵੀ ਕੀਮਤ ਦੇ ਉੱਤੇ ਇਹ ਸਮਝੌਤਾ ਜਿਹੜਾ ਹੈ ਉਹ ਪੂਰਨ ਰੂਪ ਦੇ ਵਿੱਚ, ਯਾਨੀ ਜੋ ਮੁੱਦਿਆਂ ਦੇ ਆਧਾਰ ਤੇ ਸਮਝੌਤਾ ਹੈ ਉਹ ਦਿਖਾਈ ਨਹੀਂ ਦੇ ਰਿਹਾ। ਐਨ ਐਸ ਏ ਨੂੰ ਖਤਮ ਕਰਨ ਦੀ ਗੱਲ ਗੱਲ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ, ਫਿਰੋਜ਼ਪੁਰ ਤੇ ਅਟਾਰੀ ਬਾਰਡਰ ਨੂੰ ਖੋਲ੍ਹਣ ਦੀ ਗੱਲ ਕੀਤੀ ਜਾਂਦੀ ਹੈ ਔਰ ਇਹ ਸਾਰੇ ਮੁੱਦੇ ਰਾਸ਼ਟਰਵਾਦ ਨਾਲ ਜੁੜੇ ਹੋਏ ਨੇ ਤੇ ਰਾਸ਼ਟਰਵਾਦ ਭਾਜਪਾ ਦਾ ਮੁੱਖ ਏਜੰਡਾ ਰਿਹਾ ਹੈ। ਭਾਜਪਾ ਸਾਰੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੂੰ ਲੈ ਕੇ ਮੰਥਨ ਕਰ ਰਹੀ ਹੈ ਔਰ ਅਕਾਲੀ ਦਲ ਤੋਂ ਵੱਖਰੇ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨ ਦੇ ਲਈ ਬੀਜੇਪੀ ਕੋਈ ਕਸਰ ਨਹੀਂ ਛੱਡ ਰਹੀ। ਪਰ ਦੂਜੇ ਪਾਸੇ ਜਿਹੜਾ ਆਧਾਰ ਹੈ, ਜਿਵੇਂ ਹੁਣ ਪੰਜਾਬ ਦੇ ਇੰਚਾਰਜ ਨੇ ਭਾਜਪਾ ਦੇ ਡਾਕਟਰ ਨਰਿੰਦਰ ਰੈਣਾ, ਉਹ ਕਹਿੰਦੇ ਆ ਕਿ ਭਾਜਪਾ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਦੇ ਉੱਤੇ ਹੀ ਵੋਟ ਪੈ ਜਾਣੀ ਹੈ। ਹੁਣ ਇਹ ਗੱਲ ਫਿਲਹਾਲ ਨਹੀਂ ਕਹੀ ਜਾ ਸਕਦੀ। ਦੂਜਾ ਇਹ ਹੈ ਕਿ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ, ਪਰ ਇਹਦੇ ਨਾਲ ਹੀ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਇਹਨਾਂ ਨੂੰ ਉਨੇ ਉਮੀਦਵਾਰ ਨਹੀਂ ਮਿਲ ਰਹੇ ਜਿੰਨੇ ਮਿਲਣੇ ਚਾਹੀਦੇ, ਜਿਹੜੇ ਹਿੱਕ ਥਾਪੜ ਕੇ ਕਹਿ ਸਕਣ ਕਿ ਅਸੀਂ ਇਸ ਜਿਹੜੇ ਹੈ ਦਰਿਆ ਨੂੰ ਪਾਰ ਕਰ ਸਕਾਂਗੇ, ਇਲੈਕਸ਼ਨ ਦੇ ਦਰਿਆ ਨੂੰ ਪਾਰ ਕਰ ਸਕਾਂਗੇ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਵਿਚਕਾਰ ਜਿਹੜਾ ਗੱਠਜੋੜ ਨੂੰ ਲੈ ਕੇ, ਸੀਟਾਂ ਦਾ ਲੈ ਕੇ ਜਿਹੜਾ ਪੇਚ ਫਸਿਆ, ਉਹ ਦੋ ਹਜ਼ਾਰ ਵੀਹ ਦੇ ਵਿੱਚ ਵੀ ਜਦੋਂ ਗੱਠਜੋੜ ਟੁੱਟਣ ਤੋਂ ਪਹਿਲਾਂ ਭਾਜਪਾ ਦੇ ਕੋਲ ਤਿੰਨ ਤੇ ਸ਼੍ਰੋਮਣੀ ਅਕਾਲੀ ਦਲ ਦਸ ਲੋਕ ਸਭਾ ਸੀਟਾਂ ਤੇ ਚੋਣ ਲੜਦਾ ਸੀ। ਭਾਜਪਾ ਹੁਣ ਛੇ ਸੀਟਾਂ ਤੇ ਦਾਅਵਾ ਠੋਕ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਪਟਿਆਲਾ ਸਮੇਤ ਚਾਰ ਸੀਟਾਂ ਦੇਣ ਨੂੰ ਤਿਆਰ ਹੈ ਔਰ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਵੀ ਉਹ ਝੁਕ ਜਾਂਦਾ ਹੈ ਤਾਂ ਲੋਕ ਸਭਾ ਨਹੀਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਪਾਰਟੀ ਦਾ ਜਿਹੜਾ ਨੁਕਸਾਨ ਹੋਏਗਾ। ਔਰ ਕਾਰਨ ਹੁਣ ਤੱਕ ਭਾਜਪਾ ਤੇਈ ਵਿਧਾਨ ਸਭਾ ਸੀਟਾਂ ਤੇ ਚੋਣਾਂ ਲੜਦੀ ਰਹੀ ਹੈ। ਭਾਜਪਾ ਚਾਲੀ ਤੋਂ ਪੰਜਾਹ ਸੀਟਾਂ ਤੇ ਚੋਣ ਲੜਨ ਦੇ ਇੱਛੁਕ ਨੇ ਤੇ ਦੂਜੇ ਪਾਸੇ ਸੁਨੀਲ ਜਾਖੜ ਕਹਿੰਦੇ ਆ ਕਿ ਗੱਠਜੋੜ ਦਾ ਫੈਸਲਾ ਕੇਂਦਰੀ ਗ੍ਰਹਿ ਮੰਤਰੀ ਕਰਨਗੇ ਜਾਂ ਭਾਜਪਾ ਹਾਈ ਕਮਾਂਡ ਕਰੇਗੀ। ਪਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਜਿਹੜੇ ਮੁੱਦਿਆਂ ਦੀ ਗੱਲ ਕਰਦੇ ਨੇ, ਉਹ ਮੁੱਦੇ ਨੇ ਕਿ ਜਿਹੜਾ ਬਾਰਡਰ ਖੋਲ੍ਹਿਆ ਜਾਵੇ ਔਰ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਬੰਦੀ ਸਿੰਘਾਂ ਨੂੰ ਛੱਡਿਆ ਜਾਵੇ। ਤੇ ਇਸੇ ਸੰਬੰਧੀ ਭਾਜਪਾ ਇਹ ਕਹਿੰਦੀ ਆ ਕਿ ਸਾਡਾ ਸ਼ਹਿਰਾਂ ਦੇ ਵਿੱਚ ਆਧਾਰ ਹੈ, ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਕਿ ਸਾਡਾ ਪਿੰਡਾਂ ਦੇ ਵਿੱਚ ਆਧਾਰ ਹੈ। ਸੋ ਜਿਹੜੀ ਚੋਣ ਰਣਨੀਤੀ ਹੁਣ ਨਵੀਂ ਬਣੀ ਹੈ ਉਹ ਸ਼ਰਤਾਂ ਦੇ ਵਿੱਚ ਉਲਝ ਕੇ ਰਹਿ ਗਈ। ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਰਤਾਂ ਨੇ ਕਿ ਇਹ ਸਾਡੇ ਮੁੱਦੇ ਹੱਲ ਕਰੋ, ਤਾਂ ਬੀਜੇਪੀ ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹਾਲੇ ਕਰਨ ਨੂੰ ਤਿਆਰ ਨਹੀਂ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚਰਚਾ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਸੀਟਾਂ ਦੀ ਲੈ ਦੇਣ ਦੇ ਸੰਬੰਧੀ ਗੱਲਬਾਤ ਚਰਚਾ ਚੱਲਦੀ ਰਹੀ, ਪਰ ਉਹ ਸਿਰੇ ਨਹੀਂ ਚੜ੍ਹ ਸਕੀ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸਖਤ ਸਟੈਂਡ ਲਿਆ ਹੈ, ਜੋ ਸਪਸ਼ਟ ਤੌਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਖਿਆ ਹੈ ਕਿ ਸਾਡੇ ਜਿਹੜੇ ਪੰਥਕ ਮੁੱਦੇ ਨੇ, ਬੰਦੀ ਸਿੱਖਾਂ ਦਾ ਮਾਮਲਾ ਹੈ ਔਰ ਇਸੇ ਤਰ੍ਹਾਂ ਐਮਐਸਪੀ ਦੀ ਗੱਲ ਹੈ, ਜਿਹੜੇ ਮੁੱਦੇ ਦੇ ਉੱਤੋਂ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਟੁੱਟਿਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਜਿਹੜਾ ਸਰਹੱਦੀ ਇਲਾਕਾ ਹੈ ਉਹਦੀ ਡਿਵੈਲਪਮੈਂਟ ਦੇ ਲਈ ਬਾਰਡਰ ਖੋਲ੍ਹਣ ਦੀ ਗੱਲ ਹੈ। ਹਾਲਾਂਕਿ ਪਾਕਿਸਤਾਨ ਦੇ ਜਿਹੜੇ ਹੁਣ ਨਵੀਂ ਸਰਕਾਰ ਬਣੀ ਹੈ ਉਹਨਾਂ ਦੇ ਮੰਤਰੀ ਇਹ ਕਹਿੰਦੇ ਆ ਕਿ ਭਾਰਤ ਨਾਲ ਸਾਡੇ ਜਿਹੜੇ ਵਪਾਰਕ ਸੰਬੰਧ ਚਾਹੀਦੇ ਨੇ, ਪਰ ਉਹਨਾਂ ਨੇ ਕਸ਼ਮੀਰ ਮੁੱਦੇ ਦੇ ਉੱਤੇ ਗੱਲ ਕੀਤੀ ਹੈ, ਲੇਕਿਨ ਭਾਰਤ ਨੇ ਇਸ ਨੂੰ ਬਿਲਕੁਲ ਮਨ੍ਹਾ ਕਰ ਦਿੱਤਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਤੈਅ ਕਰ ਲਿਆ ਕਿ ਆਪਣੇ ਤੌਰ ਦੇ ਉੱਤੇ ਚਾਹੇ ਕੁਝ ਵੀ ਹੋਵੇ ਲੋਕ ਸਭਾ ਚੋਣਾਂ ਲੜਾਂਗੇ ਔਰ ਇਹਦੇ ਤੇ ਤਨ ਮਨ ਧਨ ਦੇ ਨਾਲ ਜ਼ੋਰ ਲਾਵਾਂਗੇ। ਔਰ ਪਾਰਟੀ ਦੇ ਕੋਲ ਕਾਡਰ ਹੈ, ਪਾਰਟੀ ਦੇ ਕੋਲ ਆਪਣਾ ਬੇਸ ਹੈ, ਪਿੰਡਾਂ ਦੇ ਵਿੱਚ ਝੋਲੇ ਫੜਨ ਵਾਲੇ ਬੰਦੇ ਨੇ, ਵਰਕਰ ਨੇ, ਵੋਟਰ ਨੇ, ਸਪੋਰਟਰ ਨੇ ਔਰ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਨੂੰ ਉਹ ਜਾਣਦੇ ਨੇ। ਉਹਨਾਂ ਨੂੰ ਪਤਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਇਸੇ ਤਰ੍ਹਾਂ ਹੀ ਧੜੱਲੇ ਨਾਲ ਸਟੈਂਡ ਲੈਂਦੇ ਰਹੇ ਤਾਂ ਫਿਰ ਉਹ ਜ਼ਰੂਰ ਕਾਮਯਾਬ ਹੋ ਜਾਣਗੇ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਤਿੰਨ ਸਾਲ ਨੇ, ਤਿੰਨ ਸਾਲ ਪਾਰਟੀ ਨੂੰ ਸਖਤ ਮਿਹਨਤ ਕਰਨੀ ਪੈਣੀ ਹੈ। ਤੇ ਦੂਜੇ ਪਾਸੇ ਇਹ ਵੀ ਚਰਚਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਹੁਣ ਇਹਨਾਂ ਮੁੱਦਿਆਂ ਦੇ ਉੱਤੇ ਇਹ ਸਮਝੌਤਾ ਤੋੜ ਦਿੰਦੀ ਹੈ ਤਾਂ ਫਿਰ ਭਾਜਪਾ ਲਈ ਵੀ ਔਖਾ ਸਮਾਂ ਹੋਏਗਾ। ਭਾਵੇਂ ਕਿ ਦਿੱਲੀ ਦੇ ਜਿਹੜੇ ਵੱਡੇ ਆਗੂ ਨੇ ਉਹ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਨਹੀਂ ਗਿਣਦੇ, ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸਾਡਾ ਵਿਰੋਧ ਜ਼ਿਆਦਾ ਹੈ, ਫਿਰ ਵੀ ਅਖੀਰਲੇ ਗੇੜ ਦੇ ਵਿੱਚ ਇਹ ਚੋਣਾਂ ਇਸ ਲਈ ਰੱਖੀਆਂ ਗਈਆਂ, ਇਸ ਗੱਲ ਬਾਰੇ ਵੀ ਚਰਚਾ ਹੈ ਕਿ ਸ਼ਾਇਦ ਕੋਈ ਸਮਝੌਤੇ ਦੀ ਆਸ ਨਿਬੜ ਜਾਵੇ। ਪਰ ਜੋ ਹੁਣ ਦੇ ਹਾਲਾਤ ਨੇ, ਜੋ ਅੱਜ ਦੇ ਹਾਲਾਤ ਨੇ, ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸਟੈਂਡ ਲਿਆ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਵੀ ਇਹ ਗੱਲ ਕਹਿੰਦੇ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਸਟੈਂਡ ਸਹੀ ਹੈ ਤੇ ਸੁਖਬੀਰ ਸਿੰਘ ਬਾਦਲ ਜੇ ਇਸੇ ਤਰ੍ਹਾਂ ਆਪਣੀ ਗੱਲ ਤੇ ਅੜੇ ਰਹੇ ਤਾਂ ਮੁੜ ਪੰਥਕ ਪਾਰਟੀ ਜੋ ਸ਼੍ਰੋਮਣੀ ਅਕਾਲੀ ਦਲ ਹੈ ਉਸ ਨੂੰ ਆਪਣੇ ਲੀਹਾਂ ਤੇ ਆਪਣੇ ਲੀਹ ਤੇ ਲਿਆਉਣ ਦੇ ਲਈ ਕਿੰਨੇ ਕੁ ਕਾਮਯਾਬ ਹੋਣਗੇ ਇਹ ਤਾਂ ਸਮਾਂ ਦੱਸੇਗਾ। ਪਰ ਮੌਜੂਦਾ ਸਮੇਂ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਵੀ ਇਹ ਗੱਲ ਕਹਿੰਦੇ ਹੈ ਕਿ ਜੋ ਸਟੈਂਡ ਸੁਖਬੀਰ ਸਿੰਘ ਬਾਦਲ ਨੇ ਲਿਆ ਉਹ ਪਾਰਟੀ ਦੇ ਹਿੱਤ ਵਿੱਚ ਹੈ ਤੇ ਪਾਰਟੀ ਇਸ ਤੋਂ ਜਿਹੜੇ ਚੰਗੇ ਹਾਲਾਤਾਂ ਦੇ ਵਿੱਚ ਵਾਪਸ ਆਉਣ ਦੀ ਉਮੀਦ ਕੀਤੀ ਜਾ ਸਕਦੀ ਹੈ। ਸੋ ਇਹ ਚਰਚਾ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਕਰ ਰਹੇ ਨੇ। ਵੱਡੀ ਗੱਲ ਇਹ ਹੈ, ਭਾਵੇਂ ਉਹਨਾਂ ਦੇ ਜਿਹੜੇ ਨਾਮ ਅਸੀਂ ਨਹੀਂ ਦੱਸ ਸਕਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਗੱਲ ਹੋਏਗੀ ਤਾਂ ਉਦੋਂ ਇਸ ਗੱਲ ਦਾ ਜ਼ਿਕਰ ਜ਼ਰੂਰ ਹੋਏਗਾ। ਪਿੱਛੇ ਜਿਹੜੀ ਮੀਟਿੰਗ ਹੋਈ ਇੱਕ ਬੀਜੇਪੀ ਦੀ ਦਿੱਲੀ ਦੇ ਵਿੱਚ ਤੇ ਆਰਐਸਐਸ ਦੀ ਮੀਟਿੰਗ ਹੋਈ, ਉਹਦੇ ਵਿੱਚ ਵੀ ਇਹ ਗੱਲ ਹੋਈ ਕਿ ਅਕਾਲੀ ਦਲ ਨਾਲੋਂ ਬੀਜੇਪੀ ਦਾ ਜਿਹੜਾ ਨਾਤਾ ਹੈ ਉਹ ਤੋੜਿਆ ਨਹੀਂ ਜਾ ਸਕਦਾ। ਲੇਕਿਨ ਬੀਜੇਪੀ ਜੇ ਇਹ ਚਾਹੁੰਦੀ ਹੈ ਕਿ ਅਸੀਂ ਅਕਾਲੀ ਦਲ ਨਾਲ ਕਿਸੇ ਵੀ ਗੱਲ ਦੇ ਉੱਤੇ ਸਮਝੌਤਾ ਕਰ ਲਾਂਗੇ ਤੇ ਅਕਾਲੀ ਦਲ ਇਹ ਗੱਲ ਮੰਨ ਲਏਗਾ, ਅਕਾਲੀ ਦਲ ਨੇ ਜੋ ਆਪਣਾ ਸਟੈਂਡ ਲਿਆ ਉਸ ਗੱਲ ਦਾ ਵਿਰੋਧੀ ਵੀ ਅੱਜ ਤਾਰੀਫ ਕਰ ਰਹੇ ਨੇ। ਭਾਵੇਂ ਉਹਨਾਂ ਨੇ ਮੀਡੀਆ ਦੇ ਸਾਹਮਣੇ ਇਹ ਗੱਲ ਨਹੀਂ ਕੀਤੀ, ਲੇਕਿਨ ਬਹੁਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਸ਼ੁਰੂ ਤੋਂ ਉਹਨਾਂ ਦੇ ਨਾਲ ਰਹੇ, ਭਾਵੇਂ ਉਹ ਕਿਸੇ ਕਾਰਨ ਕਰਕੇ ਪਾਰਟੀ ਛੱਡ ਗਏ ਜਾਂ ਨਵੀਂ ਪਾਰਟੀ ਉਹਨਾਂ ਨੇ ਬਣਾ ਲਈ, ਤੇ ਉਹ ਵੀ ਅੱਜ ਕਹਿੰਦੇ ਰਹੇ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਸਟੈਂਡ ਲਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸਟੈਂਡ ਵਾਕਿਆ ਹੀ ਕਾਬਲੇ ਤਾਰੀਫ ਹੈ ਔਰ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ, ਤੇ ਪੰਜਾਬੀਆਂ ਲਈ ਉਹ ਸਟੈਂਡ ਸੁਖਬੀਰ ਸਿੰਘ ਬਾਦਲ ਨੂੰ ਕਿੰਨਾ ਕੁ ਸਟੈਂਡ ਕਰੇਗਾ, ਅਕਾਲੀ ਦਲ ਨੂੰ ਕਿੰਨਾ ਕੁ ਉੱਪਰ ਚੱਕੇਗਾ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਫਿਲਹਾਲ ਜੋ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹਨਾਂ ਬਾਰੇ ਚਰਚਾ ਹੋਣੀ ਸੁਭਾਵਿਕ ਹੈ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।